ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰਬਖਸ਼ ਵਾਲਾ ਵਿਖੇ ਤੌਰ ਗੱਤਕਾ ਅਧਿਆਪਕ ਦੀ ਸੇਵਾ ਨਿਭਾ ਰਹੇ ਵਿਅਕਤੀ ਦੀ ਥਾਣਾ ਫੱਤੂਢੀਂਗਾ ਅਧੀਨ ਕਪੂਰਥਲਾ ਤੋਂ ਸੁਲਤਾਨਪੁਰ ਲੋਧੀ ਮੁੱਖ ਮਾਰਗ ਤੇ ਮੁੰਡੀ ਮੋੜ ਕੇ ਨਜ਼ਦੀਕ ਬੁੱਧਵਾਰ ਸਵੇਰੇ ਜਿਹੜਾ ਹੈ ਪੈਟਰੋਲ ਪੰਪ ਦੇ ਕੋਲ ਮਿੱਟੀ ਵਿੱਚ ਨੱਪੀ ਹੋਈ ਗਲੀ ਸੜੀ ਲਾਸ਼ ਛੇਵੇਂ ਦਿਨ ਜਿਹੜੀ ਹੈ ਉਹ ਬਰਾਮਦ ਹੋਈ ਹੈ। ਦੱਸ ਦਈਏ, ਮ੍ਰਿਤਕ ਵਿਅਕਤੀ ਦੀ ਪਹਿਚਾਣ ਸੋਧ ਸਿੰਘ ਪੁੱਤਰ ਗੁਰਨਾਮ ਸਿੰਘ ਵਾਸੀ ਸਰਹਾਲੀ ਕਲਾਂ ਜ਼ਿਲ੍ਹਾ ਤਰਨਤਾਰਨ ਵਜੋਂ ਹੋਈ ਹੈ ਤੇ ਮ੍ਰਿਤਕ ਵਿਅਕਤੀ ਦੀ ਪਹਿਚਾਣ ਉਸਦੇ ਭਰਾ ਵੱਲੋਂ ਕੀਤੀ ਗਈ ਹੈ। ਤੇ ਮ੍ਰਿਤਕ ਵਿਅਕਤੀ ਦੇ ਭਰਾ ਜੁਗਰਾਜ ਸਿੰਘ ਨੇ ਦੱਸਿਆ ਹੈ ਕਿ ਉਹਨਾਂ ਨੇ ਆਪਣੇ ਭਰਾ ਦੀ ਗੁੰਮਸ਼ੁਦਗੀ ਦੀ ਰਿਪੋਰਟ ਥਾਣਾ ਪੁਲਥ ਵਿਖੇ ਦਰਜ ਕਰਵਾਈ ਸੀ, ਪਰ ਪੁਲਿਸ ਵੱਲੋਂ ਕੋਈ ਵੀ ਸਹਿਯੋਗ ਜਿਹੜਾ ਹੈ ਉਹਨਾਂ ਨੂੰ ਨਹੀਂ ਦਿੱਤਾ ਗਿਆ ਤੇ ਆਪਣੇ ਪੱਧਰ ਤੇ ਹੀ ਆਪਣੇ ਭਰਾ ਦੀ ਭਾਲ ਉਹ ਕਰਦੇ ਰਹੇ। ਤੇ ਉਹਨਾਂ ਨੇ ਇਹ ਵੀ ਦੱਸਿਆ ਹੈ ਕਿ ਉਹਨਾਂ ਨੂੰ ਪਤਾ ਲੱਗਾ ਹੈ ਕਿ ਉਹਨਾਂ ਦੇ ਭਰਾ ਦਾ ਮੋਟਰਸਾਈਕਲ ਜੋ ਕਿ ਉਹਨਾਂ ਦੇ ਨਾਂ ਤੇ ਹੈ, ਉਹ ਦਰਜ ਹੈ ਥਾਣਾ ਤਲਵੰਡੀ ਚੌਧਰੀਆਂ ਪੁਲਿਸ ਨੂੰ, ਉਸ ਦਿਨ ਬਰਾਮਦ ਹੋ ਗਿਆ ਸੀ, ਪਰ ਪੁਲਿਸ ਨੇ ਉਹਨਾਂ ਨੂੰ ਕੋਈ ਵੀ ਇਤਲਾਹ ਨਹੀਂ ਦਿੱਤੀ ਤੇ ਉਹਨਾਂ ਨੇ ਪੁਲਿਸ ਪ੍ਰਸ਼ਾਸਨ ਦੀ ਕਾਰਗੁਜ਼ਾਰੀ ਤੇ ਜਿਹੜਾ ਹੈ ਸਵਾਲ ਖੜੇ ਕੀਤੇ ਨੇ। ਤੇ ਉੱਥੇ ਉਹਨਾਂ ਨੇ ਵੀ ਕਿਹਾ ਹੈ ਕਿ ਜਾਂਚ ਅਧਿਕਾਰੀ ਨੇ ਜਿਹੜੇ ਪੁਲਿਸ ਤੇ, ਉਹਨਾਂ ਨੇ ਦੱਸਿਆ ਕਿ ਮਾਮਲੇ ਦੀ ਜਾਂਚ ਸਾਰੇ ਪਹਿਲੂਆਂ ਤੋਂ ਕੀਤੀ ਜਾ ਰਹੀ ਹੈ ਤੇ ਮ੍ਰਿਤਕ ਵਿਅਕਤੀ ਦੇ ਭਰਾ ਨੇ ਸਰਕਾਰ ਤੋਂ ਇਨਸਾਫ ਦੀ ਮੰਗ ਕੀਤੀ ਹੈ ਤੇ ਪੁਲਿਸ ਪ੍ਰਸ਼ਾਸਨ ਤੋਂ ਵੀ ਉਹਨਾਂ ਨੇ ਕਿਹਾ ਕਿ ਅਸੀਂ ਆਸ ਕਰਦੇ ਹਾਂ ਕਿ ਪੁਲਿਸ ਜਿਹੜੀ ਹੈ ਇਸ ਦੇ ਉੱਤੇ ਬਣਦੀ ਕਾਨੂੰਨੀ ਕਾਰਵਾਈ ਕਰੇਗੀ ਤੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਕੇਸ ਦਰਜ ਕਰਕੇ ਅਗਲੇਰੀ ਕਾਰਵਾਈ ਕੀਤੀ ਜਾਵੇਗੀ।
ਮੈਂ ਹਰਜਿੰਦਰ ਕੌਰ ਆ।
ਇਹ ਤੁਹਾਡੇ ਕੀ ਲੱਗਦੇ ਜਿਹਨਾਂ
ਇਹ ਮੇਰਾ ਜਵਾਈ ਸੋਹਣ ਸਿੰਘ।
ਅੱਛਾ ਜੀ।
ਹਾਂਜੀ, ਇਹ ਅਕਾਲ ਅਕੈਡਮੀ 'ਚ ਉੱਥੇ ਡਿਊਟੀ ਕਰਦਾ। ਸ਼ੁੱਕਰਵਾਰ ਤੋਂ ਲਾਪਤਾ ਆ। ਅਸੀਂ ਐਤਵਾਰ ਜਾ ਕੇ ਇਹਨਾਂ ਨੂੰ ਰਿਪੋਰਟ ਲਿਖਾਈ, ਇਹਨਾਂ ਨੇ ਕੋਈ ਐਕਸ਼ਨ ਨਹੀਂ ਲਿਆ। ਅਸੀਂ ਆਪ ਕੈਮਰੇ ਚੈੱਕ ਕੀਤੇ, ਆਪ ਅਸੀਂ ਫੋਨ ਦੀ ਲੋਕੇਸ਼ਨ ਕੀਤੀ ਆ, ਇਹਨਾਂ ਨੇ ਕੁਝ ਨਹੀਂ ਕੀਤਾ ਉਦੋਂ ਦਾ। ਤੇ ਹੁਣ ਇਹਨਾਂ ਨੇ ਸਾਨੂੰ ਫੋਨ ਕਰਤਾ ਕਿ ਤੁਹਾਡੀ ਲਾਸ਼ ਵੀ ਲੱਭ ਗਈ ਆ, ਤੁਹਾਡਾ ਮੋਟਰਸਾਈਕਲ ਵੀ ਮਿਲ ਗਿਆ। ਇਹਨਾਂ ਨੂੰ ਮੋਟਰਸਾਈਕਲ ਸ਼ਨੀਵਾਰ ਦਾ ਮਿਲਿਆ ਵਾ। ਸ਼ੁੱਕਰਵਾਰ ਦਾ। ਸ਼ੁੱਕਰਵਾਰ ਦਾ ਮੋਟਰਸਾਈਕਲ ਇਹਨਾਂ ਨੂੰ ਮਿਲਿਆ, ਇਹਨਾਂ ਨੂੰ ਦੱਸਿਆ ਕਿਉਂ ਨਹੀਂ? ਅੱਜ ਲਾਸ਼ ਨੂੰ ਕੀੜੇ ਪਏ, ਅੱਜ ਇਹਨਾਂ ਨੂੰ ਲਾਸ਼ ਲਿਆ ਕੇ ਦੇਤੀ ਐ ਸਰਕਾਰ ਨੇ। ਸਭ ਕੁਝ ਇਹਨਾਂ ਨੇ ਕੀਤਾ ਵਾ। ਇਹਨਾਂ ਨੂੰ ਲਾਸ਼ ਵੀ ਉਦੋਂ ਦੀ ਮਿਲੀ ਆ। ਇਹਨਾਂ ਦਰਬਾਰ ਕੋ ਝੂਠ ਬੋਲਿਆ ਵਾ ਵੀ ਲਾਸ਼ ਨਹੀਂ ਮਿਲਦੀ, ਮੁੰਡਾ ਨਹੀਂ ਮਿਲਦਾ।
ਭਾਜੀ, ਕੀ ਨਾਂ ਤੁਹਾਡਾ?
ਮੇਰਾ ਨਾਮ ਜਗਰਾਜ ਸਿੰਘ ਹੈ ਜੀ।
ਇਹ ਜਿਹਨਾਂ ਦੀ ਡੈਥ ਹੋਈ ਆ, ਜਿਹਨਾਂ ਦੀ ਸ਼ਨਾਖਤ ਕੀਤੀ ਹੈ, ਕੌਣ ਲੱਗਦੇ ਤੁਹਾਡੇ?
ਇਹ ਭਾਈ ਹੈ ਮੇਰਾ ਛੋਟਾ।
ਅੱਛਾ ਜੀ, ਇਹ ਕਿੱਦਾਂ, ਕਿੰਨੇ ਦਿਨਾਂ ਤੋਂ ਘਰੋਂ ਗਏ ਹੋਏ ਸੀਗੇ, ਕੀ ਕੰਮ ਕਰਦੇ ਸੀਗੇ?
ਇਹ ਜੀ ਅਕਾਲ ਅਕੈਡਮੀ ਧਾਲੀਵਾਲ ਬੇਟ ਤੇ ਅਕਾਲ ਅਕੈਡਮੀ ਰਾਏਪੁਰ ਪੀਰ ਬਖਸ਼ ਗੱਤਕਾ ਟੀਚਰ ਆ ਤੇ ਭੁਲੱਥ ਰਹਿੰਦੇ ਸੀਗੇ ਤੇ ਭੁਲੱਥ ਤੋਂ ਸ਼ੁੱਕਰਵਾਰ ਤੁਰਿਆ ਫੋਨ ਕਰਕੇ ਤੇ ਵੀ ਮੈਂ ਛੁੱਟੀਆਂ ਹੋਈਆਂ ਵਾ, ਲੜਾਈ ਦਾ ਕਰਕੇ ਜਿਹੜਾ ਸਕੂਲ ਬੰਦ ਆ ਤੇ ਮੈਂ ਪਿੰਡ ਆ ਰਿਹਾ ਵਾਂ।
ਹੂੰ ਹੂੰ
ਤੇ ਉੱਥੋਂ ਤੁਰ ਪਿਆ ਤੇ ਮੁੜ ਕੇ ਪਿੰਡ ਨਹੀਂ ਪਹੁੰਚਿਆ। ਉਦੋਂ ਦੀ ਅਸੀਂ ਮਿਸਿੰਗ ਕੰਪਲੇਨ ਲਿਖਾਈ ਆ।
ਇਹ ਕਿੱਥੇ ਲਿਖਾਈ ਸੀ ਭਾਜੀ ਮਿਸਿੰਗ
ਇਹ ਮਿਸਿੰਗ ਕੰਪਲੇਨ ਉੱਥੇ ਭੁਲੱਥ ਲਿਖਾਈ, ਭੁਲੱਥ ਥਾਣਾ ਹੈਗਾ, ਉੱਥੇ ਲਿਖਾਈ ਸੀਗੀ।
ਅੱਛਾ ਜੀ।
ਤੇ ਉੱਥੇ ਅਸੀਂ ਆਪਣੇ ਬਿਹਾਫ ਤੇ ਸਾਰੀ ਜਿਹੜੇ ਕੈਮਰੇ ਕੁਮਰੇ ਲੱਭੇ ਨੇ, ਆਪਣੇ ਬਿਹਾਫ ਤੇ ਕਾਰਵਾਈ ਕੀਤੀ ਆ। ਪੁਲਿਸ ਨੇ ਵੀ ਸਾਨੂੰ ਉੱਥੇ ਕੋਈ ਸਪੋਰਟ ਨਹੀਂ ਕੀਤੀ। ਹੁਣ ਇੱਥੇ ਆ ਕੇ ਸਾਨੂੰ ਪਤਾ ਲੱਗਾ ਕਿ ਜਿਹੜਾ ਸਾਡਾ ਮੋਟਰਸਾਈਕਲ ਆ, ਉਹ ਸ਼ੁੱਕਰਵਾਰ ਦਾ ਹੀ ਪੁਲਿਸ ਨੇ ਬਰਾਮਦ ਕਰ ਲਿਆ, ਜਿਹਦਾ ਨੰਬਰ ਆ PB 46 AC 9905। ਇਹਨਾਂ ਸ਼ੁੱਕਰਵਾਰ ਦਾ ਬਰਾਮਦ ਕੀਤਾ। ਇਹ ਮੋਟਰਸਾਈਕਲ ਮੇਰੇ ਨਾਂ ਤੇ ਰਜਿਸਟਰਡ ਆ। ਜਦੋਂ ਆਪਣੀ ਨੰਬਰ ਪਲੇਟ ਸਰਕਾਰੀ ਆਉਂਦੀ ਹੈ ਤੇ ਆਪਣਾ ਨੰਬਰ ਜਿਹੜਾ ਨਾਲ ਉਹਦੇ ਅਟੈਚ ਹੁੰਦਾ, ਤੇ ਸਾਨੂੰ ਇਹਨਾਂ ਨੇ ਉਦੋਂ ਦੀ ਕੋਈ ਇਤਲਾਹ ਨਹੀਂ ਦਿੱਤੀ ਵੀ ਤੁਹਾਡਾ ਮੋਟਰਸਾਈਕਲ ਇਦਾਂ ਸਾਡੇ ਕੋਲ ਬਰਾਮਦ ਹੋਇਆ। ਅੱਜ ਇਹਨਾਂ ਨੂੰ ਲਾਸ਼ ਮਿਲੀ ਆ, ਛੇਵੇਂ ਦਿਨ ਆ ਕੇ ਲਾਸ਼ ਮਿਲੀ ਇਹਨਾਂ ਨੂੰ ਮੰਡੀ ਮੋੜ, ਤੇ ਇਹਨਾਂ ਨੇ ਅੱਜ ਸਾਡੇ ਨਾਲ ਰਾਬਤਾ ਕੀਤਾ ਕਿ ਭਾਈ ਤੁਹਾਡਾ ਇੱਥੇ ਮੋਟਰਸਾਈਕਲ ਸਾਨੂੰ ਮਿਲਿਆ ਵਾ ਤੇ ਇੱਕ ਸਾਨੂੰ ਲਾਸ਼ ਮਿਲੀ ਆ, ਇਹਦਾ ਤੁਸੀਂ ਆਣ ਕੇ ਪਤਾ ਕਰੋ ਵੀ ਤੁਹਾਡੀ ਆ। ਕੀੜੇ ਪਏ ਮੇਰੇ ਭਰਾ ਦੇ, ਲਾਸ਼ ਵੇਖੀ ਅੱਜ ਅਸੀਂ, ਅੱਜ ਸਾਨੂੰ ਪਤਾ ਲੱਗਾ ਵੀ ਸਾਡੇ ਭਰਾ ਦੀ ਲਾਸ਼ ਆ। ਸ਼ੁੱਕਰਵਾਰ ਦਾ ਜੇ ਪੁਲਿਸ ਨੂੰ ਮੋਟਰਸਾਈਕਲ ਮਿਲਿਆ ਤੇ ਇਹਨਾਂ ਨੇ ਸਾਡੇ ਨਾਲ ਰਾਬਤਾ ਕਿਉਂ ਨਹੀਂ ਕੀਤਾ? 6 ਦਿਨ ਹੋ ਗਏ, ਅਸੀਂ ਸਾਰੇ ਕੈਮਰੇ ਆਪ ਘੋਖਣ ਡਏ ਆ, ਸਾਡੇ ਨਾਲ ਕੋਈ ਪੁਲਿਸ ਨੇ ਜ਼ੀਰੋ ਸਪੋਰਟ ਕੀਤੀ ਆ। ਅਸੀਂ ਸੁਖਪਾਲ ਸਿੰਘ ਖਹਿਰਾ ਜੀ ਨਾਲ ਵੀ ਗੱਲ ਕੀਤੀ ਸੀ, ਉਹਨਾਂ ਨੇ ਵੀ ਰਾਬਤਾ ਕੀਤਾ ਪੁਲਿਸ ਨਾਲ, ਪਰ ਪੁਲਿਸ ਨੇ ਸਿਰਫ ਸਾਨੂੰ ਕੱਲ੍ਹ ਇੱਕ ਮੁਲਾਜ਼ਮ ਦਿੱਤਾ, ASI Sukhdev Singh. ਉਸ ਤੋਂ ਪਹਿਲਾਂ ਸਾਨੂੰ ਕੋਈ ਪੁਲਿਸ ਮੁਲਾਜ਼ਮ ਨਹੀਂ ਦਿੱਤਾ, ਕੋਈ ਪੁਲਿਸ ਸਪੋਰਟ ਨਹੀਂ ਦਿੱਤੀ। ਅਸੀਂ ਆਪਣੇ ਬਿਹਾਫ ਤੇ ਜਿਹੜੇ ਕੈਮਰੇ ਘੋਖੇ ਆ, 11:52 ਮਿੰਟ ਤੇ ਭੁਲੱਥ ਚੋਂ ਨਿਕਲਦਾ। ਉਸ ਤੋਂ ਬਾਅਦ BK ਇੱਕ ਹੈਗਾ ਵਾ, ਕੀ ਬੋਲਦੇ ਉਹਨੂੰ, ਸਟੋਰ ਹੈਗਾ, ਉੱਥੋਂ ਨਿਕਲਦਾ। ਫਿਰ 12:20 ਮਿੰਟ ਤੇ ਮੰਨ ਲਓ ਮਨਸੂਰ ਵਾਲਾ ਬੇਟ ਆ, ਉੱਥੋਂ ਨਿਕਲਦਾ 12:20 ਮਿੰਟ ਤੇ। ਸਾਰੀ ਪੜਤਾਲ ਅਸੀਂ ਆਪ ਕੀਤੀ, ਸਾਨੂੰ ਪੁਲਿਸ ਨੇ ਕੋਈ ਸਪੋਰਟ ਨਹੀਂ ਕੀਤੀ। ਜੇ ਸਾਨੂੰ ਪੁਲਿਸ ਨੇ ਉਦੋਂ ਦੀ ਸਪੋਰਟ ਕੀਤੀ ਹੁੰਦੀ, ਸਾਡਾ ਭਰਾ ਬਚ ਜਾਣਾ ਸੀ।
ਸਰ, ਜਿਹੜਾ ਪਤਾ ਲੱਗਾ ਹੈ ਕਿ ਉੱਥੇ ਫੱਤੂ ਢਿੰਗਾ ਰੋਡ ਤੇ ਕੋਈ ਗੱਡੀਆਂ 'ਚ ਇਹਨਾਂ ਨੂੰ ਕੁੱਟਮਾਰ ਕੀਤੀ ਗਈ, ਇਸ ਬਾਰੇ ਕੋਈ ਪਤਾ ਆ?
ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ, ਫੱਤੂ ਢਿੰਗੇ ਜਿਹੜੇ ਹੈਗੇ ਨੇ, ਮੈਡਮ ਹੈਗੇ ਨੇ, SHO ਨੇ, ਉਹਨਾਂ ਨੇ ਸਾਨੂੰ ਦੱਸਿਆ ਕਿ ਇੱਕ ਆਈ ਵਿਟਨੈਸ ਨੇ ਸਾਨੂੰ ਦੱਸਿਆ ਵਾ ਕਿ ਉਸ ਦਿਨ ਸ਼ੁੱਕਰਵਾਰ ਤਕਰੀਬਨ 1:30 ਵਜੇ ਦਾ ਸਮਾਂ ਸੀਗਾ ਤੇ ਉਦੋਂ ਉੱਥੇ ਮਤਲਬ ਇਹ ਜਿਹੜਾ ਮੋਟਰਸਾਈਕਲ ਸਾਡੇ ਵਾਲਾ ਇੱਥੋਂ ਇਹ ਦੋ ਗੱਡੀਆਂ ਵਾ ਜਿਨ੍ਹਾਂ ਦੇ ਨੰਬਰ ਨਹੀਂ ਹੈਗੇ, ਇੱਕ ਸ਼ਾਇਦ ਕਾਲੀ ਤੇ ਇੱਕ ਚਿੱਟੀ, ਦੋ ਗੱਡੀਆਂ ਉੱਥੇ, ਉਹ ਦੋ ਗੱਡੀਆਂ 'ਚ ਬੰਦੇ ਉਤਰਦੇ ਆ, ਇਹਨਾਂ ਕੁੱਟਮਾਰ ਕਰਦੇ ਆ ਤੇ ਚੁੱਕ ਕੇ ਇਹਨੂੰ ਗੱਡੀ ਸੁੱਟ ਲੈਂਦੇ ਆ। ਇਹ ਸਾਨੂੰ ਹੁਣ ਪੁਲਿਸ ਨੇ ਦੱਸਿਆ ਵਾ। ਜੇਕਰ ਪੁਲਿਸ ਨੂੰ ਇਸ ਚੀਜ਼ ਦਾ ਪਤਾ ਸੀ ਤਾਂ ਪੁਲਿਸ ਨੇ ਇਸ ਚੀਜ਼ ਦੀ ਇਨਕੁਆਇਰੀ ਕਿਉਂ ਨਹੀਂ ਕੀਤੀ? ਸਾਡਾ ਇਹ ਸਵਾਲ ਹੈ। ਤੇ ਪ੍ਰਸ਼ਾਸਨ ਨੂੰ ਸਾਡੀ ਇਹ ਬੇਨਤੀ ਆ ਵੀ ਜੇ ਤੁਸੀਂ ਤਨਖਾਹਾਂ ਲੈਂਦੇ ਹੋ, ਸਾਡੇ ਸਿਰੋਂ ਟੈਕਸ ਜਾਂਦਾ ਗੌਰਮੈਂਟ ਨੂੰ, ਸਾਡੇ ਸਿਰੋਂ ਟੈਕਸ ਜਾਂਦਾ, ਅਸੀਂ ਟੈਕਸ ਤਾਰਦੇ ਹਾਂ ਗੌਰਮੈਂਟ ਨੂੰ।
ਨਹੀਂ ਕੋਈ
ਜੇ ਤੁਸੀਂ ਤਨਖਾਹਾਂ ਲੈਂਦੇ ਹੋ ਤਾਂ ਮਿਹਰਬਾਨੀ ਕਰਕੇ ਮਾਵਾਂ ਦੇ ਪੁੱਤ ਬਚਾ ਲਿਆ ਕਰੋ।
ਸਰ, ਕੋਈ ਲਾਗ ਡਾਟ ਸੀ ਇਹਨਾਂ ਦੀ?
ਇਹਨਾਂ ਦੀ ਕਿਸੇ ਦੇ ਨਾਲ ਕੋਈ ਲਾਗ ਡਾਟ ਨਹੀਂ। ਹਾਂ, ਸਾਡਾ ਜਿਹੜਾ ਇੱਕ ਮੇਰੀ ਸਿਸਟਰ ਆ, ਉਹਦੇ ਜਿਹੜੇ ਸਹੁਰੇ ਆ, ਉਹਨਾਂ ਦੇ ਨਾਲ ਡਿਸਪਿਊਟ ਚੱਲਦਾ ਪਿਆ ਸੀ। ਉਹਨਾਂ ਨੇ ਉਸ ਸਿਸਟਰ ਨੂੰ ਕੁੱਟਮਾਰ ਕਰਦੇ ਸੀ। 27 ਅਪ੍ਰੈਲ ਨੂੰ ਸਰਹਾਲੀ ਥਾਣੇ ਦੇ ਵਿੱਚ ਸਾਡਾ ਉਹਦੇ ਨਾਲ, ਉਹਨਾਂ ਦੇ ਨਾਲ ਰਾਜੀਨਾਮਾ ਵੀ ਹੋਇਆ। ਜਿਹੜੇ ਉਹਨਾਂ ਦੇ ਸਰਪੰਚ ਸੀ ਉਹਨਾਂ ਨੂੰ ਲੈ ਗਏ ਸੀ ਉੱਥੋਂ ਭੈਣ ਨੂੰ, ਤੇ ਉਹਨਾਂ ਨੇ ਉਸ ਤੋਂ ਬਾਅਦ ਫਿਰ ਉਹਨਾਂ ਕੁੱਟਮਾਰ ਕੀਤੀ ਤੇ ਕੁੱਟਮਾਰ ਕਰਕੇ ਉਹਨਾਂ ਨੇ 22 ਅਪ੍ਰੈਲ ਨੂੰ ਫਿਰ ਉਹਨੂੰ ਘਰੋਂ ਕੱਢ ਦਿੱਤਾ ਸੀਗਾ। ਤੇ ਸਾਡਾ ਜਿਹੜਾ ਸ਼ੱਕ ਆ ਉਹਨਾਂ ਤੇ ਵੀ ਜਾਂਦਾ, ਪਰ ਹੁਣ ਦੇਖਦੇ ਹਾਂ ਵੀ ਸਾਨੂੰ ਪੁਲਿਸ ਇਸ ਚੀਜ਼ ਦੇ ਵਿੱਚ ਇਨਸਾਫ ਦਿੰਦੀ ਆ ਕਿ ਨਹੀਂ ਦਿੰਦੀ। ਪਰ ਸਾਡੀ ਪ੍ਰਸ਼ਾਸਨ ਨੂੰ ਬੇਨਤੀ ਆ, ਮਾਨ ਸਾਹਿਬ ਤੁਹਾਨੂੰ ਵੀ ਬੇਨਤੀ ਆ, ਤੁਸੀਂ ਕਹਿੰਦੇ ਕਿ ਅਸੀਂ ਆਮ ਪਬਲਿਕ ਦੀ ਸਰਕਾਰ ਆ, ਆਮ ਪਬਲਿਕ ਨੂੰ ਇਨਸਾਫ ਮਿਲੂਗਾ, ਪਰ ਸਾਨੂੰ ਨਹੀਂ ਜੇ ਮਿਲਿਆ। ਸਾਨੂੰ 6 ਦਿਨਾਂ ਬਾਅਦ ਸਿਰਫ ਲਾਸ਼ ਮਿਲੀ ਜੇ। ਉਮੀਦ ਕਰਦੇ ਹਾਂ ਕਿ ਸਾਨੂੰ ਤੁਸੀਂ ਹੁਣ ਇਨਸਾਫ ਦੇ ਦੋਗੇ।
ਹਾਂਜੀ ਸਰ, ਇਹ ਜਿਹੜੀ ਲਾਸ਼ ਮਿਲੀ ਆ, ਇਹਦੇ ਬਾਰੇ ਕੀ ਕਹਿਣਾ ਚਾਹੋਗੇ ਤੁਸੀਂ?
ਇਹ ਜਦੋਂ ਸਵੇਰੇ ਸਾਨੂੰ ਫੋਨ ਆਇਆ ਥਾਣੇ ਕਿ ਕੋਈ ਡੈੱਡ ਬੋਡੀ ਹੈ ਜਿਹਦੀ ਸਮੈਲ ਕਾਫੀ ਆ ਰਹੀ ਹੈ, ਤੇ ਮਤਲਬ ਕਿ ਇੱਥੇ ਤੋਂ ਵੇਖਿਆ ਡੈੱਡ ਬੋਡੀ ਅਣਪਛਾਤੀ, ਪਛਾਣ ਨਹੀਂ ਹੋ ਰਹੀ ਸੀ।
ਅੱਛਾ ਜੀ।
ਤੇ ਬਾਅਦ ਵਿੱਚ ਜਦੋਂ ਮੌਕੇ 'ਤੇ ਪਹੁੰਚ ਕੇ ਦੇਖਿਆ ਤੇ ਪਰਸ ਵੈਰੀ ਆਲੇ ਦੁਆਲਾ ਚੈੱਕ ਕੀਤਾ, ਕੱਪੜੇ ਚੈੱਕ ਕੀਤੇ, ਵਿੱਚ ਪਰਸ ਮਿਲਿਆ। ਪਰਸ ਤੋਂ ਆਧਾਰ ਕਾਰਡ, ਜਿੱਥੋਂ ਉਹਨਾਂ ਦੇ ਫੈਮਿਲੀ ਨਾਲ ਕਨੈਕਟ ਕੀਤਾ ਗਿਆ।
ਹੂੰ
ਫਿਰ ਉਹ ਜਿਹੜੀ ਆ ਸਰਹਾਲੀ ਪਿੰਡ ਹੈ ਇਹਨਾਂ ਦਾ।
ਠੀਕ ਹੈ ਜੀ।
ਸਰਹਾਲੀ, ਹਾਂ ਸਰਹਾਲੀ, ਉਹ ਤੋਂ ਆ ਕੇ ਉਹਨਾਂ ਨੇ ਹੁਣ ਵੇਖਿਆ ਵਾ ਤੇ ਉਹ ਕਹਿੰਦੇ ਠੀਕ ਹੈ, ਸਾਡਾ ਬੰਦਾ।
ਇਹ ਤੁਹਾਨੂੰ ਲਾਸ਼ ਕਿੱਥੋਂ ਮਿਲੀ ਹੈ?
ਇਹ ਸਾਨੂੰ ਮੁੰਡੀ ਮੋੜ ਤੋਂ ਇੱਕ HP petrol pump ਆ।
ਹਾਂਜੀ।
ਫੱਤੂ ਢਿੰਗੇ ਤੋਂ ਥੋੜ੍ਹਾ ਅੱਗੇ ਜਾ ਕੇ ਤੇ ਉਹਦੇ ਆਪਣੇ 200 ਕੁ ਮੀਟਰ ਅੱਗੇ ਜਾ ਕੇ ਰਾਈਟ ਸਾਈਡ ਤੇ, ਮੁੰਡੀ ਮੋੜ ਤੋਂ ਪਿੱਛੇ ਤੇ ਪੈਟਰੋਲ ਪੰਪ ਤੋਂ ਅੱਗੇ ਫੱਤੂ ਢਿੰਗੇ।
ਠੀਕ। ਤੇ ਪਰਿਵਾਰਕ ਮੈਂਬਰ ਕਹਿੰਦੇ ਸਾਡੀ ਬੰਦੇ ਦੀ ਲਾਸ਼ ਹੈ?
ਹਾਂ, ਇਹਦੇ ਵਿੱਚ ਇਹਦੇ ਫਾਦਰ ਸਾਹਿਬ ਆ।
ਅੱਛਾ ਜੀ।
ਗੁਰਨਾਮ ਸਿੰਘ, ਸਰਦਾਰ ਗੁਰਨਾਮ ਸਿੰਘ। ਇੱਕ ਇਹ ਜਿਹੜਾ ਲੜਕਾ ਵਾ, ਇਹਦੀ ਮਦਰ ਇਨ ਲਾ।
ਤੇ ਮ੍ਰਿਤਕ ਦਾ ਨਾਮ ਕੀ ਹੈਗਾ ਆ?
ਸੌਂਦ ਸਿੰਘ ਮੁਤਾਬਕ ਆਧਾਰ ਕਾਰਡ ਦੀ।
ਠੀਕ।
ਤੇ ਹੁਣ ਕੀ ਇਹ ਕਾਰਵਾਈ ਕੀ ਕਰਨੀ?
ਅਗਲੀ ਕਾਰਵਾਈ ਹੁਣ ਇਹਨਾਂ ਦੇ ਬਿਆਨਾਂ ਦੇ ਆਧਾਰ ਤੇ ਜੋ ਵੀ ਆ ਪੁੱਛ ਗਿੱਛ ਪਹਿਲਾਂ ਇਹਨਾਂ ਨਾਲ ਪੁੱਛ ਵੇਖਾਂ ਕੀ ਇਹਦੇ ਹਾਲਾਤ ਆ, ਕਿੱਥੇ ਕਿੱਥੇ ਜੌਬ ਕਰਦਾ ਸੀ ਇਹ। ਜਿੱਦਾਂ ਇਹਨਾਂ ਦੱਸਣ ਮੁਤਾਬਕ ਹੈਗਾ ਘੁੱਗੀਸ਼ੋਰ ਤੇ ਭੁਲੱਥ
ਠੀਕ ਹੈ ਜੀ।
ਗੱਤਕਾ ਸਿਖਾਉਣ ਦਾ ਟੀਚਰ ਸੀ। ਤੇ ਹੁਣ ਉਹਨਾਂ ਦੇ ਜਿਹੜੇ ਆ ਵੀ ਬੁਲਾ ਮਿਲ ਕੇ ਇਹਨਾਂ ਨਾਲ ਗੱਲਬਾਤ ਕਰਕੇ ਤੇ ਫਿਰ ਅਗਲੀ ਕਾਰਵਾਈ ਜਿਹੜੀ ਆ ਅੰਮ੍ਰਿਤਸਰ ਲਿਆ ਕੇ ਤੇ ਲਾਸ਼ ਜਿਹੜੀ।
ਠੀਕ ਹੈ।